ਬੀਤੇ ਦਿਨੀ 13 ਅਗਸਤ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਝਿੰਜੜੀ ਦੇ ਨਜ਼ਦੀਕ ਪਿੰਡ ਦੇ ਨੌਜਵਾਨਾਂ ਤੇ ਨਿਹੰਗ ਬਾਣੇ ਵਿੱਚ ਹਮਲਾ ਕਰਨ ਵਾਲੇ ਦੂਸਰੇ ਗੋਰੇ ਦੋਸ਼ੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧ ਵਿੱਚ ਐਸਐਚਓ ਦਾਨਿਸ਼ਵੀਰ ਸਿੰਘ ਨੇ ਦੱਸਿਆ ਕਿ 13 ਅਗਸਤ ਨੂੰ ਸੈਰ ਕਰ ਰਹੇ ਪਿੰਡ ਦੇ ਨੌਜਵਾਨਾਂ ਤੇ ਨਿਹੰਗ ਸਿੰਘ ਬਾਣੇ ਵਿੱਚ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਸੀ, ਜਿਸ ਦੇ ਵਿੱਚ ਇੱਕ ਗੰਭੀਰ ਜ਼ਖਮੀ ਹੋਇਆ ਸੀ, ਜਿਹਨੂੰ ਪੀਜੀਆਈ ਲਈ ਇਲਾਜ ਲਈ ਭੇਜਿਆ ਗਿਆ ਸੀ ਅਤੇ ਮੌਕੇ ਤੇ ਇੱਕ ਹਮਲਾ ਕਰਨ ਵਾਲੇ ਦੋਸ਼ੀ ਨੂੰ ਫੜ ਲਿਆ ਅਤੇ ਜਦਕਿ ਦੂਸਰੇ ਆਰੋਪੀ ਨੂੰ ਪੁਲਿਸ ਨੇ ਕੱਲ੍ਹ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕਰ ਲਈ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾਵੇਗਾ ਤਾਂ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਸਕੇ। ਬਿਊਰੋ ਰਿਪੋਰਟ, Mera Punjab News.
13 ਅਗਸਤ ਦੀ ਰਾਤ ਨੂੰ ਜੋ ਇੱਕ ਇਨਸੀਡੈਂਟ ਝਿੰਜੜੀ ਨਹਿਰਾਂ ਦੇ ਉੱਤੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਨਿਹੰਗ ਬਾਣੇ ਵਿੱਚ ਲੜਕੇ ਸੀਗੇ, ਉਹਨਾਂ ਨੇ ਝਿੰਜੜੀ ਪਿੰਡ ਦੇ ਜਿਹੜੇ ਕੁਝ ਮੁੰਡੇ ਸੀਗੇ, ਉਹਨਾਂ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਜਿਹਦੇ ਵਿੱਚ ਇੱਕ ਰਾਜਕੁਮਾਰ ਨਾਮ ਦਾ ਲੜਕਾ ਸੀਗਾ, ਜਿਹਦੇ ਬਹੁਤ ਹੀ ਜ਼ਿਆਦਾ ਗ੍ਰੀਵੀਅਸ ਇੰਜਰੀ ਲੱਗੀ ਸੀਗੀ। ਉਹਦੀ ਬਾਂਹ ਜਿਹੜੀ ਹੈਗੀ ਆ, ਬੜੀ ਉੱਥੇ ਸ਼ਾਰਪ ਸੱਟ ਲੱਗੀ ਸੀਗੀ, ਜਿਹਦੇ ਤਹਿਤ ਅਸੀਂ 126 ਨੰਬਰ ਮੁਕੱਦਮਾ ਉਸੇ ਰਾਤ ਦਰਜ ਰਜਿਸਟਰ ਕਰਤਾ ਸੀਗਾ, ਜਿਹਦੇ ਵਿੱਚ ਮੌਕੇ ਤੇ ਹੀ ਇੱਕ ਲੜਕਾ ਅਟਾਰੀ ਦਾ ਸੀਗਾ ਜਤਿੰਦਰ ਸਿੰਘ, ਉਹ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਲਗਾਤਾਰ ਹੀ ਜਿਹੜਾ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਇਹਨੂੰ ਬੜਾ ਸੀਰੀਅਸਲੀ ਇਸ ਕੇਸ ਨੂੰ ਜਿਹੜਾ ਹੈਗਾ ਟੈਕਲ ਕੀਤਾ ਜਾ ਰਿਹਾ ਸੀਗਾ ਤੇ ਵੱਖ-ਵੱਖ ਟੀਮਾਂ ਬਣਾ ਕੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਇਹਨਾਂ ਦੇ ਟਿਕਾਣਿਆਂ ਦੇ ਉੱਤੇ ਰੇਡਾਂ ਕੀਤੀ ਜਾ ਰਹੀਆਂ ਸੀਗੀਆਂ। ਤੇ ਜਿਸ ਦੇ ਚੱਲਦਿਆਂ ਕੱਲ੍ਹ ਆਪਾਂ ਇੱਕ ਜਿਹੜਾ ਹੋਰ ਨਿਹੰਗ ਹੈਗਾ ਆ ਗਗਨਦੀਪ ਸਿੰਘ ਉਰਫ ਗੋਰਾ, ਜਿਹਨੇ ਮੇਨ ਜਿਹੜਾ ਇਹਦੇ ਵਿੱਚ ਅਕਿਊਜ਼ਡ ਸੀਗਾ, ਜਿਹਨੇ ਵਾਰ ਕੀਤਾ ਸੀਗਾ ਆਪਣੀ ਕਿਰਪਾਨ ਦੇ ਨਾਲ, ਉਹਨੂੰ ਵੀ ਜਿਹੜਾ ਹੈਗਾ ਮੋਗੇ ਤੋਂ ਆਪਾਂ ਨੂਰਪੁਰ ਹਕੀਮਾ ਪਿੰਡ ਤੋਂ ਥਾਣਾ ਧਰਮਕੋਟ ਤੋਂ ਗ੍ਰਿਫਤਾਰ ਕਰ ਲਿਆ ਆ ਤੇ ਹੁਣ ਜਿਹੜਾ ਹੈਗਾ ਇਹਨੂੰ ਪੇਸ਼ ਅਦਾਲਤ ਕਰ ਰਹੇ ਆ ਤੇ ਬਾਅਦ ਜਿਹੜਾ ਹੈਗਾ ਇਹਨੂੰ ਪੇਸ਼ ਅਦਾਲਤ ਕਰਨ ਲਈ ਜਿਹੜਾ ਇਹਦਾ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਉਹਦੇ ਵਿੱਚ ਜਿਹੜਾ ਹੈਗਾ ਮੁਕੱਦਮੇ ਦੀ ਤਫਤੀਸ਼ ਨੂੰ ਹੋਰ ਆਰੰਭਿਆ ਜਾਊਗਾ।